ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ D5 ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਇਸ਼ਵਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ। ਸੁਨੀਲ ਜਾਖੜ ਦੇ ਗੜ੍ਹ 'ਚ ਸੁਖਬੀਰ ਬਾਦਲ ਦਾ ਲਲਕਾਰਾ, ਕਿਹਾ ਦੋ ਕੌੜੀ ਦਾ ਜਾਖੜ ਕਹਿੰਦਾ ਸੀ ਵੜਨ ਨਹੀਂ ਦੇਣਾ, ਹੁਣ ਕਰ ਲਵੇ ਜੋ ਕਰਨਾ। ਬਰਗਾੜੀ ਮਾਮਲੇ 'ਚ ਗ੍ਰਿਫਤਾਰ ਦੋ ਨੌਜਵਾਨਾਂ ਦੇ ਘਰ ਪੁੱਜੇ ਨਵਜੋਤ ਸਿੱਧੂ, ਨੌਜਵਾਨਾਂ ਨਾਲ ਮੁਲਾਕਾਤ ਕਰ ਵੰਡਾਇਆ ਦਰਦ। ਚੰਡੀਗੜ੍ਹ 'ਚ 5 ਸਤੰਬਰ ਤੋਂ ਲਾਗੂ ਹੋਇਆ ਮਹਿਲਾਵਾਂ ਨੂੰ ਹੈਲਮਟ ਪਾਉਣ ਦਾ ਨਿਯਮ, ਫੈਸਲੇ ਖਿਲਾਫ ਅਕਾਲੀ ਦਲ ਨੇ ਕੀਤਾ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ। ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੂੰ ਦੋ ਕੌੜੀ ਦਾ ਕਹਿ ਕੇ ਸੰਬੋਧਨ ਕੀਤਾ ਹੈ। ਸੁਖਬੀਰ ਬਾਦਲ ਹਲਕਾ ਮਲੋਟ ਵਿੱਚ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਰੱਖੀ ਗਈ ਵਰਕਰ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ।
ਆ ਦੋ ਕੌੜੀ ਦਾ ਸੁਨੀਲ ਜਾਖੜ ਛਾਲਾਂ ਮਾਰੀ ਜਾਂਦਾ। ਤੂੰ ਕਹਿੰਦਾ ਪਿੰਡ ਨਹੀਂ ਵੜ ਸਕਦੇ, ਮੈਂ ਤੇਰੇ ਪਿੰਡ ਆ ਰਿਹਾ, ਜੇ ਪਿਓ ਦਾ ਪੁੱਤ ਹੈ ਤੇ ਆ ਕੇ ਰੋਕ ਕੇ ਦਿਖਾ।
ਇੱਕ ਪਾਸੇ ਜਿੱਥੇ ਬੇਅਦਬੀ ਰਿਪੋਰਟ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਵਿੱਚ ਵਿਰੋਧ ਹੋ ਰਿਹਾ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਥਾਂ-ਥਾਂ ਤੇ ਰੈਲੀਆਂ ਅਤੇ ਮੀਟਿੰਗਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅਕਾਲੀ ਦਲ ਦੀ ਇਸ ਵਾਰ ਦੀ ਮੀਟਿੰਗ ਹੋਈ ਮੁਕਤਸਰ ਦੇ ਹਲਕਾ ਮਲੋਟ ਵਿੱਚ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਵਿਰੋਧੀ ਧਿਰਾਂ, ਖਾਸ ਕਰ ਸੁਨੀਲ ਜਾਖੜ ਨੂੰ ਖੂਬ ਨਿਸ਼ਾਨੇ ਤੇ ਲਿਆ। ਸੁਖਬੀਰ ਬਾਦਲ ਨੇ ਇੱਕ ਵਾਰ ਫਿਰ ਤੋਂ ਸੁਨੀਲ ਜਾਖੜ ਦੇ ਹਲਕੇ ਵਿੱਚ ਰੈਲੀ ਕਰਨ ਦੀ ਗੱਲ ਵੀ ਦੁਹਰਾਈ।
ਆ ਦੋ ਕੌੜੀ ਦਾ ਸੁਨੀਲ ਜਾਖੜ ਛਾਲਾਂ ਮਾਰੀ ਜਾਂਦਾ। ਆ ਸੁਨੀਲ ਜਾਖੜ ਕਹਿੰਦਾ ਰਿਪੋਰਟ ਆ ਜਾਣ ਦਿਓ, ਅਕਾਲੀ ਪਿੰਡਾਂ 'ਚ ਨਹੀਂ ਵੜ ਸਕਦੇ। ਮੈਂ ਅੱਜ ਸੁਨੀਲ ਜਾਖੜ ਦੇ ਸ਼ਹਿਰ ਮਲੋਟ ਜਾ ਕੇ ਤੇ ਪੰਜ ਕੋਸੀ ਉਹਦੇ ਪਿੰਡ ਜਾ ਕੇ ਆਇਆ।
ਸਰਦਾਰ ਸੁਖਬੀਰ ਸਿੰਘ ਬਾਦਲ! ਸਰਦਾਰ ਸੁਖਬੀਰ ਸਿੰਘ ਬਾਦਲ!
ਮੈਂ ਹਫ਼ਤਾ ਪਹਿਲੇ ਕਹਿੰਦਾ ਸੀ ਅਖਬਾਰਾਂ ਰਾਹੀਂ, ਸੁਨੀਲ ਜਾਖੜ, ਤੂੰ ਕਹਿੰਦਾ ਪਿੰਡ ਨਹੀਂ ਵੜ ਸਕਦੇ, ਮੈਂ ਤੇਰੇ ਪਿੰਡ ਆ ਰਿਹਾ, ਜੇ ਪਿਓ ਦਾ ਪੁੱਤ ਹੈ ਤੇ ਆ ਕੇ ਰੋਕ ਕੇ ਦਿਖਾ। ਤੁਸੀਂ ਹੈਰਾਨ ਰਹਿ ਜਾਓਗੇ, ਸਾਰਾ ਪਿੰਡ ਇਕੱਠਾ ਸੀ ਮੈਨੂੰ ਸਵਾਗਤ ਕਰਨ ਵਾਸਤੇ, ਸਾਰਾ ਪਿੰਡ ਇਕੱਠਾ ਸੀ। ਜਿੰਨੇ ਇਹਨੇ ਝੂਠੇ ਪਰਚੇ ਦਿੱਤੇ ਹੈ, ਜਿੰਨੇ ਗਰੀਬਾਂ ਨੂੰ ਤੰਗ ਕੀਤਾ ਇਸ ਜਾਖੜ ਨੇ, ਜਿੰਨੇ ਲੋਕਾਂ ਦੇ ਤੁਸੀਂ ਦੇਖਿਆ ਮਾਈਆਂ ਆਈਆਂ ਮੇਰੇ ਕੋਲੇ, ਬੱਚੇ ਛੋਟੇ ਛੋਟੇ ਆਏ ਆ ਜਿਨ੍ਹਾਂ ਨੂੰ ਇਹਨੇ ਜਾਖੜ ਨੇ ਝੂਠੇ ਕੇਸਾਂ 'ਚ ਫਸਾਇਆ। ਪਿੰਡ ਦੇ ਲੋਕ ਘੱਟੋ ਘੱਟ ਮੈਨੂੰ ਲੱਗਦਾ ਉਹ ਤਾਂ ਐ ਆਏ ਨਿਕਲ ਕੇ, ਉਹ ਸਮਝਿਆ ਕਿ ਉਹਨਾਂ ਨੂੰ ਕੋਈ ਬਚਾਉਣ ਆਇਆ, ਐ ਜਿਹਾ ਜ਼ੁਲਮ ਕਰਦਾ ਰਿਹਾ ਜਾਖੜ। ਮੈਂ ਸੁਨੀਲ ਜਾਖੜ ਨੂੰ ਦੱਸਣਾ ਚਾਹੁੰਦਾ, ਤੂੰ ਸੋਚਦਾ ਕਿ ਡੀਐਸਪੀ, ਐਸਪੀ ਆ ਤੇਰੇ ਆ, ਤੇਰੇ ਨਹੀਂ ਹੈ, ਆ ਝੰਡੀ ਦੇ ਹੈ, ਆ ਜਨਤਾ ਦੇ ਹੈ। ਜਿਸ ਦਿਨ ਝੰਡੀ ਲੱਥ ਗਈ ਨਾ, ਉਦੋਂ ਕੋਈ ਐਸਐਸ, ਮੈਂ ਕਹਿੰਦਾ ਜਿਹੜਾ ਥਾਣੇਦਾਰ ਹੁਣ ਉਹਦੇ ਆਖੇ ਲੱਗਦਾ, ਐਸੇ ਥਾਣੇਦਾਰ ਤੋਂ ਮੈਂ ਘੜੀਸ ਕੇ ਤੈਨੂੰ ਘਰੋਂ ਕਢਾਊਂਗਾ।
ਤੇ ਨਾਲੇ ਮੈਂ ਕਹਿਣਾ ਚਾਹੁੰਦਾ ਜਾਖੜ ਨੂੰ, ਤੇਰੇ ਹੀ ਹਲਕੇ ਵਿੱਚ ਅਬੋਹਰ 'ਚ ਅਸੀਂ ਇਕੱਠ ਕਰਾਂਗੇ, ਤੈਨੂੰ ਦਿਖਾਵਾਂਗੇ ਸ਼ਕਤੀ ਪੰਜਾਬ ਦੇ ਲੋਕ ਕਿਹਦੇ ਨਾਲ ਹੈ ਤੇ ਕੌਮ ਕਿਹਦੇ ਨਾਲ, ਪੰਜਾਬੀ ਕਿਹਦੇ ਨਾਲ ਹੈ। ਆ ਸੁਨੀਲ ਜਾਖੜ ਉਹਨਾਂ ਤਾਕਤਾਂ ਨਾਲ ਲੱਗਿਆ ਜਿਹੜਾ ਦੇਸ਼ ਨੂੰ ਵੰਡਣਾ ਚਾਹੁੰਦੇ ਆ, ਆ ਕਾਂਗਰਸ ਦੇ ਐਜੀ ਅੱਗ ਲਾਉਣਾ ਚਾਹੁੰਦੇ ਆ ਪੰਜਾਬ 'ਚ, ਜਿਹੜਾ ਪਤਾ ਲੱਗੂਗਾ ਬਾਅਦ 'ਚ ਕੁਝ ਨਹੀਂ ਇਹਨਾਂ ਤੋਂ। ਪਹਿਲੇ ਵੀ ਜਦੋਂ ਵਿਵਾਦ ਆਇਆ, ਕਾਂਗਰਸ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਤਾਕਤਾਂ ਖੜੀਆਂ ਕੀਤੀਆਂ, ਅੱਗ ਲਾਈ ਤੇ ਇੰਨੇ ਸਾਲ ਬੁਝੀ ਨਹੀਂ, ਅੱਗ ਨਾਲ ਪੂਰਾ ਪੰਜਾਬ ਰਾਖ ਹੋ ਗਿਆ ਸੀ। ਅੱਜ ਉਹੀ ਤਾਕਤਾਂ ਨੂੰ ਫਿਰ ਤੋਂ ਰਲੇ, ਇਹਨਾਂ ਦੇ ਦਿਲ 'ਚ ਕੋਈ ਪੰਜਾਬ ਪ੍ਰਤੀ ਪਿਆਰ ਨਹੀਂ।
ਸੁਖਬੀਰ ਬਾਦਲ ਨੇ ਇਲਜ਼ਾਮ ਲਗਾਇਆ ਕਿ ਬਰਗਾੜੀ 'ਚ ਮੁਤਵਾਜ਼ੀ ਜਥੇਦਾਰਾਂ ਵੱਲੋਂ ਚਲਾਏ ਜਾ ਰਹੇ ਇਨਸਾਫ ਮੋਰਚੇ ਵਿੱਚ ਪਾਕਿਸਤਾਨੀ ਏਜੰਸੀ ISI ਵੱਲੋਂ ਫੰਡਿੰਗ ਕੀਤੀ ਜਾ ਰਹੀ ਹੈ।
ਯਾਦ ਕਰੋ ਉਹ ਦਿਨ ਤੁਸੀਂ ਰਾਤ ਨੂੰ ਜੇ ਮਲੋਟ ਰਹਿ ਗਿਆ, ਮਲੋਟ ਰਹਿਣਾ ਪੈਂਦਾ ਸੀ, ਪਿੰਡ ਤੱਕ ਨਹੀਂ ਜਾ ਸਕਦੇ ਤੁਸੀਂ। ਪੂਰੇ ਪੰਜਾਬ ਵਿੱਚ ਹਰ ਰੋਜ਼ ਖਬਰ ਆਉਂਦੀਆਂ ਸੀ, ਅੱਜ ਇਹਨੂੰ ਮਾਰਤਾ, ਅੱਜ ਇਹਨੂੰ ਮਾਰਤਾ। ਅੱਜ ਉਹ ਤਾਕਤਾਂ ਜਿਹੜੀਆਂ, ਉਹ ਜਿਨ੍ਹਾਂ ਨੇ ਮਾਹੌਲ ਖਰਾਬ ਕੀਤਾ ਸੀ, ਉਹ ਬੈਠੀਆਂ ਬਰਗਾੜੀ। ਆ ਜਿਹੜਾ ਮੰਡ ਹੈ, ਇਹਦਾ ਪਿਛੋਕੜ ਤੁਸੀਂ ਜਾਣਦੇ ਹੋ। ਇਹਦਾ ਜਿਹੜਾ ਭਰਾ, ਸਗਾ ਭਰਾ ਸਭ ਤੋਂ ਵੱਡਾ ਫਿਰੋਜ਼ਪੁਰ ਦਾ ਅੱਤਵਾਦੀ ਹੁੰਦਾ, ਜਿਹਨੇ ਪਤਾ ਨਹੀਂ ਕਿੰਨੇ ਬੰਦੇ ਮਾਰੇ ਆ। ਆ ਦਾਦੂਵਾਲ ਆਪਣੇ ਆਪ ਨੂੰ ਸੰਤ ਕਹਿੰਦਾ। ਆ ਲੋਕ ਸੋਚਦੇ ਆ ਕਿ ਜਿੰਨੇ ਚੋਰ ਹੈਗੇ ਨਾ, ਕਈ ਚੋਰ ਇਕੱਠੇ ਹੋ ਗਏ ਆ, ਉਹ ਸੋਚਦੇ ਕਿ ਚੋਲਾ ਪਾ ਲਈਏ ਤੇ ਅਸੀਂ ਬਾਬੇ ਬਣ ਜਾਣੇ ਆ। ਚੋਲੇ ਪਾ ਕੇ ਬਾਬੇ ਨਹੀਂ ਬਣਿਆ ਜਾਂਦਾ। ਇਹਨਾਂ ਨੇ ਧੰਦਾ ਬਣਾਇਆ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਕਰਦੇ ਆ, ਰੋਜ਼ ਪਾਠ ਕਰਦੇ ਆ। ਆ ਜਿਹੜੇ ਲੋਕ ਹੈ ਜਿਹੜੇ ਆਪਣੇ ਆਪ ਨੂੰ ਚੋਲੇ ਪਾ ਲੈਂਦੇ ਆ, ਅੰਦਰੋਂ ਸ਼ੈਤਾਨ ਹੈ। ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੈਸੇ ਕਮਾਉਣ ਤੇ ਲੱਗੇ ਆ ਨਾਂ ਤੇ। ਆ ਬੈਠੇ ਕਿਉਂ? ਰੋਜ਼ ਦਾ 10 ਲੱਖ ਮਿਲਦਾ ਇਹਨਾਂ ਨੂੰ। ਬਾਹਰਲੀ ISI ਦੇ ਸਾਰਿਆਂ ਤੋਂ 10 ਲੱਖ ਰੁਪਏ ਰੋਜ਼ ਆਉਂਦਾ ਹੈ। ਹੁਣ ਕਹਿੰਦਾ ਜੇ ਉੱਠਾਂਗੇ ਤਾਂ ਦਿਹਾੜੀ ਬਣੂਗੀ। ਦਾਦੂਵਾਲ ਨੂੰ ਪੁੱਛੋ, ਤੇਰੇ ਖਜ਼ਾਨੇ, ਤੇਰੇ ਬੈਂਕ ਅਕਾਊਂਟ ਅਸੀਂ ਚਾਰ ਬੈਂਕ ਇਹਦੇ, ਬਠਿੰਡੇ ਬੈਂਕ, ICICI bank ਬਠਿੰਡੇ, ਚਾਰ ਅਕਾਊਂਟ ਇਹਦੇ, 16 ਕਰੋੜ ਉਹਨਾਂ ਦੇ ਅਕਾਊਂਟਾਂ 'ਚ ਆਏ ਦਾਦੂਵਾਲ ਦੇ। ਤੇਰਾ ਕੋਈ ਕਾਰਖਾਨਾ ਦਾਦੂਵਾਲ ਦਾ? ਇਹਦੇ ਕੋਲ 500 ਕਿੱਲਾ ਜ਼ਮੀਨ ਹੈ, 500 ਕਿੱਲੇ ਜ਼ਮੀਨ ਵਾਲੇ 'ਚ ਵੀ 20 ਲੱਖ ਨਹੀਂ ਹੁੰਦਾ ਤੇ ਖਜ਼ਾਨੇ 'ਚ ਇਹਦੇ 16 ਕਰੋੜ।
ਦੱਸ ਦਈਏ ਕਿ ਬੇਅਦਬੀ ਰਿਪੋਰਟ ਤੇ ਬਹਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਪਾਰਟੀ ਨੂੰ ਖਾਸੀ ਨਮੋਸ਼ੀ ਝੱਲਣੀ ਪੈ ਰਹੀ ਹੈ ਅਤੇ ਇਸੇ ਨਮੋਸ਼ੀ ਤੋਂ ਉੱਭਰਨ ਅਤੇ ਵਰਕਰਾਂ 'ਚ ਨਵਾਂ ਜੋਸ਼ ਭਰਨ ਲਈ ਅਕਾਲੀ ਦਲ ਨੇ ਸੁਨੀਲ ਜਾਖੜ ਦੇ ਗੜ੍ਹ ਵਿੱਚ ਰੈਲੀ ਕਰਨ ਦਾ ਐਲਾਨ ਕੀਤਾ ਹੈ। Bureau report, D5 channel Punjabi.
ਕੈਬਨਿਟ ਮੰਤਰੀ ਨਵਜੋਤ ਸਿੱਧੂ ਬਰਗਾੜੀ ਬੇਅਦਬੀ ਮਾਮਲੇ 'ਚ ਪੁਲਿਸ ਵੱਲੋਂ ਗ੍ਰਿਫਤਾਰ ਅਤੇ ਪੁਲਿਸ ਤਸ਼ੱਦਦ ਦਾ ਸ਼ਿਕਾਰ ਫਰੀਦਕੋਟ ਦੇ ਦੋ ਨੌਜਵਾਨਾਂ ਦੀ ਸਾਰ ਲੈਣ ਉਹਨਾਂ ਦੇ ਘਰ ਪੁੱਜੇ, ਜਿੱਥੇ ਸਿੱਧੂ ਨੇ ਬੇਅਦਬੀ ਮਾਮਲੇ ਤੇ ਇੱਕ ਵਾਰ ਫਿਰ ਸਾਬਕਾ ਅਕਾਲੀ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ।
ਜਿਹੜਾ ਕੁਝ ਇਹਨਾਂ ਨੇ 1.5 ਸਾਲ ਚ ਨਹੀਂ ਕੀਤਾ, ਅਸੀਂ ਸਾਲ ਚ ਕਰਤਾ ਕਿ ਨਹੀਂ? ਦੋਸ਼ੀ ਸਾਹਮਣੇ ਲਿਆਂਦੇ ਕਿ ਨਹੀਂ? ਦੁੱਧ ਦਾ ਦੁੱਧ ਕਰਤਾ ਕਿ ਨਹੀਂ? ਪਾਣੀ ਦਾ ਪਾਣੀ ਕਰਤਾ ਕਿ ਨਹੀਂ? ਤੇ ਫਿਰ ਹੁਣ ਫੂਲਕਾ ਸਾਹਿਬ ਨੂੰ ਕਹੋ ਕਿ ਥੋੜੀ ਦੇਰ ਰੁਕੋ। ਖਹਿਰਾ 40 ਦਿਨ ਕਹੀ ਜਾਂਦਾ, ਉਹ 15 ਦਿਨ ਕਹੀ ਜਾਂਦਾ। Law takes its own course.
Bargari ਬੇਅਦਬੀ ਮਾਮਲੇ ਨੂੰ ਲੈ ਕੇ ਫਰੀਦਕੋਟ ਦੇ ਪਿੰਡ ਪੰਜਗਰਾਈ ਖੁਰਦ 'ਚ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਆਪਣੇ ਹੋਰ ਕੈਬਨਿਟ ਮੰਤਰੀਆਂ ਨੂੰ ਲੈ ਕੇ ਬੇਅਦਬੀ ਮਾਮਲੇ ਦੇ ਦੋਸ਼ਾਂ 'ਚ ਘਿਰੇ ਦੋ ਸਕੇ ਭਰਾਵਾਂ ਰੁਪਿੰਦਰ ਤੇ ਜਸਵਿੰਦਰ ਨਾਲ ਉਹਨਾਂ ਦੇ ਘਰ ਮੁਲਾਕਾਤ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਿੱਧੂ ਨੇ ਅਕਾਲੀ ਸਰਕਾਰ ਉੱਤੇ ਖੂਬ ਨਿਸ਼ਾਨੇ ਸਾਧੇ। ਸਿੱਧੂ ਨੇ ਦੱਸਿਆ ਕਿ ਅਕਾਲੀ ਸਰਕਾਰ ਦੇ ਰਾਜ 'ਚ ਪੁਲਿਸ ਨੇ ਬਹਿਬਲ ਕਲਾਂ 'ਚ ਧਰਨੇ ਤੇ ਬੈਠੇ ਸਿੱਖਾਂ ਉੱਤੇ ਗੋਲੀ ਚਲਾਈ ਸੀ ਤੇ ਨਾਜਾਇਜ਼ ਲੋਕਾਂ ਦੀ ਕੁੱਟਮਾਰ ਕੀਤੀ ਤੇ ਜਸਵਿੰਦਰ ਤੇ ਰੁਪਿੰਦਰ ਨੂੰ ਅਗਵਾ ਕਰਕੇ ਥਰਡ ਡਿਗਰੀ ਟੌਰਚਰ ਕੀਤਾ ਗਿਆ।
ਹਾਂਜੀ ਬਈ, ਝੂਠ ਤੇ ਪਰਦਾ ਪਾਉਣ ਲਈ
ਠੀਕ ਹੈ ਜੀ।
ਸ਼ੜਯੰਤਰ ਰਚਿਆ ਗਿਆ।
ਠੀਕ ਹੈ ਜੀ।
ਔਰ ਇਹਨਾਂ ਦੋਹਾਂ ਭਰਾਵਾਂ ਨੂੰ ਅਗਵਾ ਕੀਤਾ ਗਿਆ।
ਠੀਕ ਹੈ ਜੀ।
ਰੁਪਿੰਦਰ ਤੇ ਜਸਵਿੰਦਰ।
ਠੀਕ ਹੈ ਜੀ।
ਇਹਨਾਂ ਨੂੰ ਇੱਥੋਂ ਚੱਕ ਕੇ ਲੈ ਗਏ, ਇਹਨਾਂ ਨਾਲ ਥਰਡ ਡਿਗਰੀ ਟੌਰਚਰ ਕੀਤਾ ਔਰ ਇਹਨਾਂ ਨੂੰ ਇਹ ਪ੍ਰੈਸ਼ਰਾਈਜ਼ ਕੀਤਾ ਗਿਆ ਥਰਡ ਡਿਗਰੀ ਟੌਰਚਰ ਨਾਲ ਕਿ ਇਹ ਭਾਈ ਪੰਥਪ੍ਰੀਤ ਦਾ ਨਾਮ ਲੈਣ, ਜਾਂ ਕਿਸੇ ਹੋਰ ਬੰਦੇ ਦਾ ਨਾਮ ਲੈਣ, ਕਰੇ ਕੋਈ ਤੇ ਭਰੇ ਕੋਈ।
ਠੀਕ ਹੈ ਜੀ।
ਇਹਨਾਂ ਦੀਆਂ ਲੱਤਾਂ ਪਾੜੀਆਂ ਗਈਆਂ, ਥਰਡ ਡਿਗਰੀ ਟੌਰਚਰ ਕੀਤਾ ਗਿਆ, 4 ਦਿਨ ਸੌਣ ਨਹੀਂ ਦਿੱਤਾ, ਮੂੰਹ ਤੇ ਪਾਣੀ ਪਾਉਂਦੇ ਰਹੇ। ਮੈਂ ਠੀਕ ਕਹਿ ਰਿਹਾ ਬਈ? ਬਿਲਕੁਲ ਠੀਕ ਕਹਿ ਰਿਹਾ। ਠੀਕ ਹੈ ਜੀ। ਔਰ ਉਸ ਤੋਂ ਬਾਅਦ ਇੱਥੇ ਸਰਪੰਚ ਬਲਦੇਵ ਸਿੰਘ ਨੂੰ ਚੁੱਪ ਯਾਰ, ਇਹ ਕਿਹਾ ਕਿ ਤੈਨੂੰ 40 ਲੱਖ ਰੁਪਏ ਦਿੰਨੇ ਆ, ਤੂੰ ਸਾਡੇ ਵੱਲੀ ਖੜਾ ਹੋ ਔਰ ਝੂਠੇ ਨਾਂ ਲੈ। ਪਰ ਤੁਸੀਂ ਇਹ ਵੇਖੋ ਕਿ ਇਹਨਾਂ ਦੀਆਂ ਬਲੀਦਾਨ ਜਿਹੜੇ ਇਹਨਾਂ ਦੇ ਨੇ, ਉਹਨਾਂ ਦਾ ਮੁੱਲ ਪਿਆ। ਜਿਹੇ ਜਿਹੇ ਬੀਜ ਅਕਾਲੀ ਦਲ ਵਾਲਿਆਂ ਨੇ, ਸੁਖਬੀਰ ਸਿੰਘ ਬਾਦਲ ਨੇ ਔਰ ਵੱਡੇ ਬਾਦਲ ਨੇ ਬੀਜੇ ਸੀ, ਦੇਖ ਲਓ ਪੁੰਗਰ ਕੇ ਇਹਨਾਂ ਦੇ ਸਾਹਮਣੇ ਕਿਵੇਂ ਆਏ। ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਔਰ ਪਾਰਾ ਭਾਵੇਂ ਕੋਈ ਲੁੱਕ ਕੇ ਖਾ ਲੇ, ਕੋਹੜ ਬਣ ਕੇ ਫੁੱਟਦਾ। ਤੇ ਅੱਜ ਵੇਖ ਲਓ ਬਾਹਰ ਨਿਕਲਣੇ ਔਖੇ ਹੋਏ ਪਏ ਆ ਇਹ। ਸੋ ਇਹਨਾਂ ਦੇ ਨਾਲ ਅੱਜ ਅਸੀਂ ਗੁਫ਼ਤਗੂ ਵੀ ਕੀਤੀ ਹੈ, ਇਹਨਾਂ ਨੂੰ ਇਹ ਆਸ਼ਵਾਸਨ ਵੀ ਦਿੱਤਾ ਹੈ ਕਿ ਭਾਈ ਤੁਹਾਡੇ ਨਾਲ ਡਟ ਕੇ ਖੜੇ ਆ, ਅਸੀਂ ਨਹੀਂ ਸਾਰਾ ਪੰਜਾਬ ਖੜਾ ਹੈ। ਔਰ ਇਹਨਾਂ ਦੀ ਤੇ ਇਹਨਾਂ ਦੇ ਬਜ਼ੁਰਗਾਂ ਦੀ ਇੱਕੋ ਹੀ ਮੰਗ ਹੈ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਔਰ ਸਾਰੇ ਪੰਜਾਬ ਦੀ ਜ਼ਮੀਨ ਫਾੜ ਕੇ ਆਵਾਜ਼ ਨਿਕਲਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਸ਼ੜਯੰਤਰ ਰਚੇ, ਇਹ ਪਰਪੰਚ ਰਚੇ, ਔਰ ਗੁਰੂ ਸਾਹਿਬ ਉਹਨਾਂ ਦਾ ਸਰੂਪ ਪਹਿਲਾਂ ਚੋਰੀ ਕੀਤਾ, ਫਿਰ ਗਲੀਆਂ ਨਾਲੀਆਂ ਦੇ ਵਿੱਚ ਰੋਲਿਆ। ਉਹਨਾਂ ਤੋਂ ਵੱਡਾ ਕੋਈ ਦੋਖੀ ਨਹੀਂ ਔਰ ਉਹਨਾਂ ਨੂੰ ਸਜ਼ਾ ਦਿਓ। ਇਹ ਇਹਨਾਂ ਦੀ ਵੀ ਹੈ ਮਨਸ਼ਾ ਔਰ ਸਾਡੀ ਵੀ ਮਨਸ਼ਾ ਹੈ। ਕੈਪਟਨ ਸਾਹਿਬ ਵੱਲੋਂ ਕੁਝ ਅਨਾਉਂਸਮੈਂਟਾਂ ਹੋਣਗੀਆਂ ਅੱਜ। ਜਾਖੜ ਸਾਹਿਬ ਕਿਉਂਕਿ ਥੋੜੀ ਦੇਰ ਲੇਟ ਹੋ ਚੁੱਕੇ ਆ, ਇਸ ਕਰਕੇ ਉਹ ਫਰੀਦਕੋਟ ਅਸੀਂ ਕਰਾਂਗੇ ਅਨਾਉਂਸਮੈਂਟਾਂ ਜਿਹੜੀਆਂ ਵੀ ਨੇ।
ਸਰ,
ਲੇਕਿਨ ਅੱਜ
ਪਰ ਸਿੱਧੂ ਸਾਹਿਬ, ਤੁਸੀਂ ਕਹਿ ਰਹੇ ਹੋ ਸਜ਼ਾ ਹੋਣੀ ਚਾਹੀਦੀ, ਹਰ ਕੋਈ ਸਜ਼ਾ ਮੰਗ ਰਿਹਾ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵੀ ਆ ਗਈ। ਸੁਖਬੀਰ ਬਾਦਲ ਕਹਿੰਦਾ ਕਿ ਉਹ ਰਿਪੋਰਟ 'ਚ ਬਾਦਲ ਸਾਹਿਬ ਦਾ ਨਾਂ ਕਿਤੇ ਨਹੀਂ, ਬਦਨਾਮ ਕੀਤਾ ਜਾ ਰਿਹਾ।
ਇੱਕ ਗੱਲ ਸੁਣੋ, ਉਹਨੂੰ ਪੁੱਛ ਕਿ ਡੀਜੀਪੀ ਉਹਨਾਂ ਦਾ ਸੀ, ਕੀ ਕਹਿੰਦਾ? ਹੈਲੋ, ਵੀ ਰਾਤ ਬਜ਼ੁਰਗ ਨੇ 2 ਵਜੇ ਗੱਲ ਕੀਤੀ, ਫਿਰ 2:30 ਵਜੇ ਗੱਲ ਕੀਤੀ, ਤਿੰਨੇ ਲਾਈਨਾਂ ਖੋਲ ਕੇ ਗੱਲ ਕੀਤੀ, ਮਨਤਾਰ ਬਰਾੜ ਨਾਲ ਗੱਲ ਕੀਤੀ, ਗਗਨ ਬਰਾੜ ਦੇ ਫੋਨ ਤੋਂ ਉਹਨੇ ਕਿਹਾ ਹਟਾਓ ਜੀ ਹਟਾਓ। ਤੇ ਉੱਥੇ ਪੁਲਿਸ ਵਾਲਿਆਂ ਨੇ ਇਹ ਗੱਲ ਕਹੀ ਕਿ ਭਾਈ ਅਮਨ ਅਮਾਨ ਨਾਲ ਬੈਠੇ ਆ ਤੇ ਜੇ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਵਾਇਲੈਂਸ ਹੋ ਸਕਦੀ ਹੈ। ਲੇਕਿਨ ਮੰਨਿਆ ਉਹ? ਤੇ ਮੈਨੂੰ ਇੱਕ ਗੱਲ ਦੱਸ, ਡਾਇਰ ਨੇ ਗੋਲੀਆਂ ਚਲਵਾਈਆਂ ਸੀਗੀਆਂ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ ਉਹਨਾਂ ਨੂੰ ਜ਼ਿੰਮੇਵਾਰ ਮੰਨਿਆ ਕਿ ਜਿਨ੍ਹਾਂ ਨੇ ਚਲਵਾਈਆਂ ਉਹਨੂੰ ਜ਼ਿੰਮੇਵਾਰ ਮੰਨਿਆ?
ਅਵਤਾਰ ਸਿੰਘ ਮੱਕੜ ਹੁਣ ਕਹਿ ਰਿਹਾ ਕਿ ਗਲਤ ਸੀ।
ਇਹ ਤੇ ਦੁੱਧ ਦਾ ਦੇਖੋ ਨਾ,
ਸਿੱਧੂ ਸਾਹਿਬ, ਬਾਦਲ ਸਾਹਿਬ ਕਹਿੰਦੇ ਵੀ
ਉਸ ਟਾਈਮ ਨਹੀਂ ਬੋਲਿਆ ਉਸ ਟਾਈਮ।
ਉਹ ਭਾਈ ਅਵਤਾਰ ਸਿੰਘ ਮੱਕੜ ਕਿਉਂ, ਬੀਬੀ ਕਿਰਨਜੋਤ ਕੌਰ, ਸਾਰਾ ਅਕਾਲੀ ਦਲ ਕਹਿਣ ਲੱਗ ਗਿਆ।
ਸਿੱਧੂ ਸਾਹਿਬ, ਉਹ ਤਾਂ ਕਹਿੰਦੇ,
ਸਾਰਾ ਅਕਾਲੀ ਦਲ ਨੇ ਆਪਦੇ ਆਪਦੇ ਲੋਕ ਕਹਿਣ ਲੱਗੇ।
ਉਹ ਤਾਂ ਕਹਿੰਦੇ ਅਸੀਂ ਕੀਤੀ ਹੈ ਸਿਰਫ ਕੋਟਕਪੂਰੇ ਵਾਸਤੇ ਤੇ ਬਹਿਬਲ ਵਾਸਤੇ ਨਹੀਂ ਕੀਤੀ ਗੱਲ, ਇਹ ਵੀ ਕਹਿ ਰਹੇ ਸੀ ਬਾਦਲ ਸਾਹਿਬ ਕਹਿ ਰਹੇ ਆ।
ਮੇਰੀ ਗੱਲ ਨੂੰ ਸੁਣੋ, ਸਾਰਾ ਕੁਝ ਤੁਹਾਡੇ ਸਾਹਮਣੇ ਰੱਖ ਦਿਆਂਗੇ। ਔਰ ਇੱਕ ਗੱਲ ਨੂੰ ਸਮਝ ਲਓ ਕਿ ਜਦੋਂ ਕੋਈ ਪ੍ਰੂਫ ਦੀ ਲੋੜ ਹੀ ਨਹੀਂ ਰਹਿੰਦੀ, ਜਦੋਂ ਇਹਨਾਂ ਦੇ ਆਪਦੇ ਬੰਦੇ ਕਹੀ ਜਾਂਦੇ ਆ, ਫਿਰ ਦੂਜੀ ਗੱਲ, ਜੇ ਇਹਨਾਂ ਨੂੰ ਕੋਈ ਇਤਰਾਜ਼ ਸੀ, ਇਹਨਾਂ ਦਾ ਆਪਦਾ ਹੀ ਸੀ ਜ਼ੋਰਾ ਸਿੰਘ ਕਮਿਸ਼ਨ, ਜੇ ਇਹਨਾਂ ਨੂੰ ਕੋਈ ਇਤਰਾਜ਼ ਸੀ ਜ਼ੋਰਾ ਸਿੰਘ ਕਮਿਸ਼ਨ ਤੋਂ ਜਾਂ ਸਾਡੇ ਵਾਲੇ ਕਮਿਸ਼ਨ ਤੋਂ ਜਿਹੜਾ ਸਾਡੀ ਸਰਕਾਰ ਨੇ ਬਣਾਇਆ, ਤੇ ਭਾਈ ਆਪਣਾ ਕਾਊਂਟਰ ਪੁਆਇੰਟ ਰੱਖਣ।
ਕਾਟਜੂ ਤੋਂ।
ਤੇ ਸਦਨ ਚੋਂ ਇੱਕ ਹੈ, ਸਦਨ ਚੋਂ ਕਿਉਂ ਭੱਜੇ?
ਸਿੱਧੂ ਸਾਹਿਬ,
ਜੇ ਸਦਨ ਚੋਂ ਭੱਜੇ ਤੇ ਭਾਈ ਹੁਣ ਆ ਜਾਣ, ਮੈਨੂੰ ਬੁਲਾ ਲੈਣ ਟੀਵੀ ਦੇ ਉੱਤੇ, ਜੇ ਪਰਖ ਚ ਨਾ ਉਡਾ ਦਿਆਂ ਤਾਂ ਮੈਨੂੰ ਕਹਿ ਦਿਓ।
ਸਿੱਧੂ ਸਾਹਿਬ, ਜ਼ੋਰਾ ਸਿੰਘ ਰਿਪੋਰਟ ਦੀ ਬਾਰ-ਬਾਰ ਗੱਲ ਹੁੰਦੀ, ਉਹਦੇ 'ਚ ਹੈ ਕੀ ਤੁਸੀਂ ਪੜ੍ਹਿਆ ਉਹ?
ਜ਼ੋਰਾ ਸਿੰਘ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਹੈ ਵੀ ਅਨਪ੍ਰੋਵੋਕਡ ਫਾਇਰਿੰਗ ਹੋਈ, ਬਿਨਾਂ ਕਿਸੇ ਵਜ੍ਹਾ ਦੇ ਫਾਇਰਿੰਗ ਹੋਈ ਔਰ ਬੈਠਿਆਂ ਦੇ ਗੋਲੀ ਮਾਰੀ। ਇਹ ਕਹਿੰਦੇ ਆ, ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਬੈਠਾ ਹੈ ਧਰਤੀ ਦੇ ਉੱਤੇ ਉਹ ਅਗਰੈਸਰ ਹੋ ਸਕਦਾ ਹੈ? ਉਹ ਵਾਇਲੈਂਟ ਹੋ ਸਕਦਾ ਹੈ? ਬੈਠਿਆਂ ਦੇ ਗੋਲੀ ਮਾਰੀ ਗਈ ਔਰ ਉੱਤੋਂ ਮਾਰੀ ਗਈ। ਇਹ ਜ਼ੋਰਾ ਸਿੰਘ ਕਮਿਸ਼ਨ ਕਹਿੰਦਾ ਇਹਨਾਂ ਦਾ ਬਣਾਇਆ, ਸਾਡਾ ਤਾਂ ਨਹੀਂ ਸੀ। ਉਹਦੇ ਤੇ ਕੀ ਕਾਰਵਾਈ ਕੀਤੀ? ਬਾਦਲ ਨੂੰ ਪੁੱਛੋ ਕਿ ਤੂੰ ਕੀ ਕਾਰਵਾਈ ਕੀਤੀ? ਸਾਲ ਸਵਾ ਸਾਲ ਬੈਠਾ ਦੇਖਦਾ ਰਿਹਾ, ਕਿਹਨੂੰ ਫੜਿਆ ਤੂੰ? ਹੈ ਫੜਿਆ ਕਿਹਨੂੰ? ਇਹੋ ਜਿਹੇ ਸਿੱਖਾਂ ਨੂੰ, ਨਿਰਦੋਸ਼ ਸਿੱਖਾਂ ਨੂੰ, ਇਹੋ ਜਿਹੇ ਨਿਰਦੋਸ਼ ਸਿੱਖਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਾ ਕੇ ਉਹਨਾਂ ਤੋਂ ਝੂਠੀਆਂ ਗੱਲਾਂ ਕਰਾਉਣ ਦੇ ਲਈ ਇਹਨਾਂ ਨੇ ਪੁਲਿਸ ਦਾ ਵਰਤਾਰਾ ਕੀਤਾ।
ਸਿੱਧੂ ਸਾਹਿਬ, 1.5 ਸਾਲ ਕਿਵੇਂ ਆਏ? 1.5 ਸਾਲ ਬਾਅਦ ਕਿਵੇਂ ਆਏ?
ਕੈਪਟਨ ਸਾਹਿਬ ਵੱਲੋਂ ਨਾ ਬਿਆਨ ਦਿੱਤਾ ਗਿਆ ਆਈਐਸਆਈ ਦਾ ਹੱਥ ਹੈ।
ਵੇਖੋ,
ਬਾਕੀ 1.5 ਸਾਲ ਤੁਸੀਂ ਹੁਣ ਇੱਥੇ ਹੁਣ ਆਏ ਆ ਤੇ ਉਹ 1.5 ਸਾਲ ਪਹਿਲਾਂ ਕਿਉਂ ਨਹੀਂ ਆ ਸਕੇ?
ਮੇਰੀ ਗੱਲ ਨੂੰ ਸੁਣੋ ਨਾ, ਜਦੋਂ ਸਾਨੂੰ ਇਹ ਸਾਰੀਆਂ ਗੱਲਾਂ ਪਤਾ ਲੱਗੀਆਂ, ਰਣਜੀਤ ਸਿੰਘ ਰਿਪੋਰਟ ਆਈ, ਸਾਰਾ ਕੁਝ ਇੱਕ ਇੱਕ ਚੀਜ਼ ਪਰਦੇ ਫਾਸ਼ ਹੋਏ, ਤੇ ਅਸੀਂ ਇੱਥੇ ਵੀ ਜਾਵਾਂਗੇ, ਬਾਕੀ ਸਾਰੀਆਂ ਥਾਵਾਂ ਤੇ ਵੀ ਜਾਵਾਂਗੇ ਔਰ ਇਨਸ਼ੋਰ ਕਰਾਂਗੇ ਵੀ ਇਹ ਜਿਹੜੇ ਕੌਮ ਦੇ ਦੋਖੀ ਹੈ, ਸਾਡੇ ਗੁਰੂ ਦੇ ਦੋਖੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ।
ਸਿੱਟ ਕਦੋਂ ਤੱਕ ਬਣੇਗੀ?
ਔਰ ਲੋਕ ਹੈ ਦੇਖੋ,
ਸਿੱਟ ਕਦੋਂ ਤੱਕ ਬਣੇਗੀ? ਕਿਉਂਕਿ ਫੂਲਕਾ ਸਾਹਿਬ ਵੀ ਅਸਤੀਫੇ ਦੀ ਗੱਲ ਕਰ ਰਹੇ ਨੇ।
ਉਹ ਕਹਿੰਦੇ ਕੈਪਟਨ ਸਾਹਿਬ ਬਾਦਲ ਨੂੰ ਬਚਾ ਰਹੇ ਆ।
ਹਰ ਕੋਈ ਬਚਾ ਰਹੇ ਆ।
ਦੇਖੋ, ਮੇਰੀ ਗੱਲ ਨੂੰ ਸੁਣੋ, ਉਹ ਨਾ, ਮੇਰੀ ਗੱਲ ਨੂੰ ਸੁਣੋ, 15 ਦਿਨਾਂ ਦੇ ਵਿੱਚ ਸਾਰਾ ਕੁਝ ਚਾਹੁੰਦੇ ਆ।
ਸਰ, ਇੱਕ ਨਾ ਕੈਪਟਨ
ਜਦੋਂ ਜਿਹੜਾ ਕੁਝ ਇਹਨਾਂ ਨੇ 1.5 ਸਾਲ ਚ ਨਹੀਂ ਕੀਤਾ, ਅਸੀਂ ਸਾਲ ਚ ਕਰਤਾ ਕਿ ਨਹੀਂ? ਦੋਸ਼ੀ ਸਾਹਮਣੇ ਲਿਆਂਦੇ ਕਿ ਨਹੀਂ? ਦੁੱਧ ਦਾ ਦੁੱਧ ਕਰਤਾ ਕਿ ਨਹੀਂ? ਪਾਣੀ ਦਾ ਪਾਣੀ ਕਰਤਾ ਕਿ ਨਹੀਂ? ਤੇ ਫਿਰ ਹੁਣ ਫੂਲਕਾ ਸਾਹਿਬ ਨੂੰ ਕਹੋ ਕਿ ਥੋੜੀ ਦੇਰ ਰੁਕੋ। ਖਹਿਰਾ 40 ਦਿਨ ਕਹੀ ਜਾਂਦਾ, ਉਹ 15 ਦਿਨ ਕਹੀ ਜਾਂਦਾ। Law takes its own course.
ਆਪ ਆਪਣੀ ਸਲਾਹ ਕਰ ਲੈਣ ਪਹਿਲਾਂ ਪਾਰਟੀ।
ਪਰ ਪਹਿਲਾਂ ਆਪਦੀ ਸਲਾਹ ਕਰ ਲੈਣ, ਆਪਦੀ ਪਾਰਟੀ ਨੂੰ ਸਹੀ ਕਰ ਲੈਣ।
ਸਰ, ਇੱਕ ਲਾਸਟ।
ਜ਼ਿਕਰਯੋਗ ਹੈ ਕਿ ਇਹਨਾਂ ਦੋਵੇਂ ਭਰਾਵਾਂ ਤੇ ਅਕਾਲੀ ਦਲ ਸਰਕਾਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਦੇ ਦੋਸ਼ ਲੱਗੇ ਸਨ। ਦੱਸ ਦਈਏ ਕਿ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਕਾਂਗਰਸੀ ਆਗੂ ਇਹਨਾਂ ਭਰਾਵਾਂ ਦਾ ਹਾਲਚਾਲ ਜਾਣਨ ਲਈ ਪਹੁੰਚੇ ਸਨ, ਪਰ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇਹਨਾਂ ਆਗੂਆਂ ਵੱਲੋਂ ਰਿਪੋਰਟ ਤੋਂ ਪਹਿਲਾਂ ਦੋਹਾਂ ਭਰਾਵਾਂ ਨਾਲ ਮੁਲਾਕਾਤ ਕਿਉਂ ਨਹੀਂ ਕੀਤੀ ਗਈ। Bureau report, D5 channel Punjabi. 1984 ਸਿੱਖ ਕਤਲੇਆਮ ਮਾਮਲੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ, ਜਿਸ ਨੇ ਸਿਆਸੀ ਗਲਿਆਰਿਆਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਕੈਪਟਨ ਨੇ ਖੁਦ ਮੰਨਿਆ ਹੈ ਕਿ 84 ਸਿੱਖ ਕਤਲੇਆਮ ਵਿੱਚ ਕਾਂਗਰਸੀ ਲੀਡਰਾਂ ਦਾ ਹੱਥ ਸੀ।
1984 ਸਿੱਖ ਕਤਲੇਆਮ ਮਾਮਲੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੱਡਾ ਬਿਆਨ ਦੇ ਦਿੱਤਾ ਹੈ। ਕੈਪਟਨ ਨੇ ਖੁਦ ਮੰਨਿਆ ਕਿ 1984 ਘੱਲੂਘਾਰਾ ਵਿੱਚ ਕਾਂਗਰਸ ਦੇ ਕੁਝ ਲੀਡਰਾਂ ਦਾ ਹੱਥ ਸੀ। ਹਾਲਾਂਕਿ ਕੈਪਟਨ ਨੇ ਸਿੱਖ ਕਤਲੇਆਮ ਵਿੱਚ ਕਾਂਗਰਸ ਪਾਰਟੀ ਦੀ ਭੂਮਿਕਾ ਹੋਣ ਤੋਂ ਇਨਕਾਰ ਕਰ ਦਿੱਤਾ, ਪਰ ਕੈਪਟਨ ਮੁਤਾਬਕ ਇਸ ਕਤਲੇਆਮ ਵਿੱਚ ਕਾਂਗਰਸ ਦੇ ਕੁਝ ਲੀਡਰ ਸ਼ਾਮਿਲ ਸਨ। ਕੈਪਟਨ ਨੇ ਆਪਣੇ ਬਿਆਨ ਵਿੱਚ ਉਹਨਾਂ ਲੀਡਰਾਂ ਦੇ ਨਾਮ ਤੱਕ ਲੈ ਦਿੱਤੇ।
Congress has not been involved in the 84 massacres of the Sikhs after the assassination of the Prime Minister. There were individuals of the Congress. And I've named those people who were individuals of the Congress, Arjun Das and Dharamdas Shastri and H.K.L. Bhagat, and I've all said. But that doesn't mean the Congress party is involved in this. Those individuals are involved. At the moment, only one of them is still around. The others have all gone, and that is Mr. Sajjan Kumar. That I have said time and again. As far as Rahul Gandhi's situation in the party, he's completely united behind him, and he will hopefully, the way things are looking at the moment in the country, I hope when the elections are held, he will be our Prime Minister.
ਦੱਸ ਦਈਏ ਕਿ ਇਸ ਤੋਂ ਪਹਿਲਾਂ ਮੌਨਸੂਨ ਇਜਲਾਸ ਵਿੱਚ ਬੇਅਦਬੀ ਰਿਪੋਰਟ ਤੇ ਬਹਿਸ ਦੌਰਾਨ ਵੀ ਕੈਪਟਨ ਨੇ 1984 ਸਿੱਖ ਕਤਲੇਆਮ ਵਿੱਚ ਕਾਂਗਰਸ ਦਾ ਹੱਥ ਹੋਣ ਤੋਂ ਇਨਕਾਰ ਕੀਤਾ ਸੀ। ਹੁਣ ਦੇਖਣਾ ਹੋਵੇਗਾ ਕਿ ਕੈਪਟਨ ਦੇ ਇਸ ਬਿਆਨ ਤੇ ਵਿਰੋਧੀ ਧਿਰਾਂ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੀ ਇਸ ਤੇ ਕੀ ਪ੍ਰਤੀਕਿਰਿਆ ਹੋਵੇਗੀ। Bureau report, D5 channel Punjabi.
Chandigarh ਵਿੱਚ ਦੋ ਪਹੀਆ ਵਾਹਨ ਚਲਾਉਣ ਵਾਲੀਆਂ ਜਾਂ ਪਿੱਛੇ ਬੈਠਣ ਵਾਲੀਆਂ ਬੀਬੀਆਂ ਲਈ ਹੈਲਮਟ ਪਾਉਣ ਵਾਲਾ ਫੈਸਲਾ ਆਖਰਕਾਰ ਲਾਗੂ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਪੁਲਿਸ ਨੇ 5 ਸਤੰਬਰ ਤੋਂ ਹੈਲਮਟ ਨਾ ਪਾਉਣ ਵਾਲੀਆਂ ਬੀਬੀਆਂ ਦੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਨੇ।
ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ 5 ਸਤੰਬਰ ਯਾਨੀ ਬੁੱਧਵਾਰ ਤੋਂ ਚੰਡੀਗੜ੍ਹ ਪੁਲਿਸ ਨੇ ਬਿਨਾਂ ਹੈਲਮਟ ਬਾਈਕ ਚਲਾਉਣ ਵਾਲੀਆਂ ਮਹਿਲਾਵਾਂ ਦੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਨੇ। ਇਹ ਨਿਯਮ ਪਿਛਲੀ ਸੀਟ ਤੇ ਬੈਠੀ ਮਹਿਲਾ ਸਵਾਰੀ ਲਈ ਵੀ ਲਾਗੂ ਹੋਏਗਾ। ਪਹਿਲੀ ਵਾਰ ਬਗੈਰ ਹੈਲਮਟ ਦੇ ਫੜੇ ਜਾਣ ਤੇ 300 ਰੁਪਏ ਦਾ ਚਲਾਨ ਕੱਟਿਆ ਜਾਏਗਾ ਅਤੇ ਬਾਅਦ 'ਚ ਇਸ ਨੂੰ ਦੁੱਗਣਾ ਕਰ ਦਿੱਤਾ ਜਾਏਗਾ। 6 ਜੁਲਾਈ ਨੂੰ ਸੋਧੇ ਗਏ ਚੰਡੀਗੜ੍ਹ ਮੋਟਰ ਵਾਹਨ ਨਿਯਮ ਮੁਤਾਬਕ ਕੇਵਲ ਸਿੱਖ ਪਗੜੀਧਾਰੀ ਮਹਿਲਾਵਾਂ ਨੂੰ ਹੈਲਮਟ ਪਹਿਨਣ ਤੋਂ ਛੋਟ ਦਿੱਤੀ ਗਈ ਹੈ, ਜਦਕਿ ਬਾਕੀ ਦੀਆਂ ਸਿੱਖ ਬੀਬੀਆਂ ਲਈ ਹੈਲਮਟ ਪਾਉਣਾ ਲਾਜ਼ਮੀ ਕੀਤਾ ਗਿਆ ਹੈ। ਜਦਕਿ ਚੰਡੀਗੜ੍ਹ ਦੇ ਗੁਆਂਢੀ ਸੂਬਿਆਂ ਪੰਜਾਬ ਅਤੇ ਹਰਿਆਣਾ ਵਿੱਚ ਸਾਰੀਆਂ ਸਿੱਖ ਬੀਬੀਆਂ ਨੂੰ ਹੈਲਮਟ ਪਹਿਨਣ ਤੋਂ ਛੋਟ ਦਿੱਤੀ ਗਈ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਬੁੱਧਵਾਰ ਨੂੰ ਹੀ ਸਿੱਖ ਮਹਿਲਾਵਾਂ ਨੂੰ ਛੋਟ ਨਾ ਦੇਣ ਸੰਬੰਧੀ ਰੈਲੀ ਕੱਢੀ। ਇਹ ਰੈਲੀ ਸੈਕਟਰ 34 ਤੋਂ ਸ਼ੁਰੂ ਕੀਤੀ ਗਈ, ਜਿਸ ਨੇ ਕਰੀਬ 11 ਵਜੇ ਗਵਰਨਰ ਹਾਊਸ ਪਹੁੰਚਣਾ ਸੀ, ਪਰ ਪੁਲਿਸ ਵੱਲੋਂ ਰੈਲੀ ਨੂੰ ਰਸਤੇ ਵਿੱਚ ਹੀ ਰੋਕ ਦਿੱਤਾ ਗਿਆ, ਜਿਸ ਤੋਂ ਪੁਲਿਸ ਅਤੇ ਅਕਾਲੀ ਪ੍ਰਦਰਸ਼ਨਕਾਰੀਆਂ ਵਿਚਾਲੇ ਹਲਕਾ ਫੁਲਕਾ ਵਾਦ ਵਿਵਾਦ ਵੀ ਹੋਇਆ।
ਸਿਰ ਜਾਵੇ ਦਾ ਸਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ, ਜਿੱਥੇ ਕਿ ਬਚਣ ਦਾ ਕੋਈ ਚਾਂਸ ਨਹੀਂ ਹੁੰਦਾ, ਅਸੀਂ ਉੱਥੇ ਬੁਲਟ ਪ੍ਰੂਫ ਹੈਲਮਟ ਲੈ ਕੇ ਨਹੀਂ ਲੜਦੇ, ਤੇ ਇਹ ਸਾਨੂੰ ਸੜਕਾਂ ਤੇ ਸਾਨੂੰ ਮਜਬੂਰ ਕਰ ਰਹੇ ਆ ਸਿੱਖ ਧਰਮ ਨੂੰ, ਜਦੋਂ ਕਿ ਅਕਾਲ ਤਖਤ ਤੋਂ ਵੀ ਉਹਨਾਂ ਨੇ ਆਰਡਰ ਕਰੇ ਕਿ ਅਸੀਂ ਨਹੀਂ ਪਾਣਾ। ਇਹ ਸਾਨੂੰ ਮਜਬੂਰ ਕੀਤਾ ਜਾ ਰਿਹਾ ਸੜਕਾਂ ਤੋਂ ਉਤਰਨ ਨੂੰ। ਅਸੀਂ ਪੰਜ ਵਾਰ ਪ੍ਰਸ਼ਾਸਨ ਕੋਲ ਗੁਹਾਰ ਲਾ ਚੁੱਕੇ ਹਾਂ ਕਿ ਇਹਨੂੰ ਵਾਪਸ ਲਓ, ਵਾਪਸ ਲਓ, ਪਰ ਉਹ ਕੋਰਟ ਦਾ ਕਹਿੰਦੇ ਹਾਈ ਕੋਰਟ ਦਾ, ਹਾਈ ਕੋਰਟ ਨੇ ਕੋਈ ਜੱਜਮੈਂਟ ਨਹੀਂ ਹੈ। ਸੁਪਰੀਮ ਕੋਰਟ ਦੀ ਜੱਜਮੈਂਟ ਹੈ 2005 ਦੀ ਕਿ ਕੋਈ ਵੀ ਕੋਰਟ ਇਹਨੂੰ ਅਮੈਂਡ ਨਹੀਂ ਕਰ ਸਕਦੀ, ਸੂਬਾ ਸਰਕਾਰ ਨੂੰ ਅਧਿਕਾਰ ਹੈ ਇਹਨੂੰ ਅਮੈਂਡ ਕਰਨ ਦਾ। ਕਿ ਜਿਵੇਂ ਅੱਜ ਸੜਕਾਂ ਤੇ ਆਏ ਹਾਂ, ਅੱਗੇ ਵੀ ਅਸੀਂ ਪਲੈਨਿੰਗ ਕਰਕੇ ਸੜਕਾਂ ਤੇ ਆਵਾਂਗੇ।
ਵਿਰੋਧ ਦੇ ਬਾਵਜੂਦ ਵੀ ਫਿਲਹਾਲ ਚੰਡੀਗੜ੍ਹ ਪ੍ਰਸ਼ਾਸਨ ਆਪਣੇ ਫੈਸਲੇ ਤੇ ਕਾਇਮ ਹੈ ਅਤੇ ਬਾਈਕ ਚਲਾਉਣ ਵਾਲੀਆਂ ਤਮਾਮ ਬੀਬੀਆਂ ਨੂੰ ਹੈਲਮਟ ਪਾਉਣ ਦੀ ਅਪੀਲ ਕਰ ਰਿਹਾ ਹੈ। Bureau report, D5 channel Punjabi. ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।